ਜਰਨੈਲ ਜੀ, ਅੱਜ ਪ੍ਰੇਮ ਸਿੰਘ ਚੰਦੂਮਾਜਰਾ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜ਼ਿਮਨੀ ਚੋਣਾਂ ਦੇ ਵਿੱਚ ਉਹ ਤੁਹਾਨੂੰ ਕਿਸੇ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਅੜਿੱਕਾ ਨਹੀਂ ਸਮਝਦੇ ਨੇ। ਆਮ ਆਦਮੀ ਪਾਰਟੀ ਇੱਕ ਬੁੱਲਾ ਹੈ ਜੋ ਕਿ ਕੁਝ ਸਮੇਂ ਦੇ ਲਈ ਹੈ। ਕੀ ਕਹਿਣਾ ਚਾਹੋਗੇ ਇਸ ਤੇ ਤੁਹਾਡਾ ਪ੍ਰਤੀਕਰਮ?
ਇਹ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ ਪੁੱਛਣਾ ਚਾਹੀਦਾ ਕਿ ਨੌ ਚੋਂ ਅੱਠ ਅਸੈਂਬਲੀਆਂ ਹਾਰੇ ਨੇ, ਇਹ ਤਾਂ ਵੀ ਕਹਿੰਦੇ ਸੀ ਪਾਣੀ ਦਾ ਬੁਲਬੁਲਾ, ਤੇ ਬੜੀ ਮੁਸ਼ਕਿਲ ਨਾਲ ਜਿੱਤ ਪਾਏ ਨੇ। ਇਲੈਕਸ਼ਨ ਤੋਂ ਪਹਿਲਾਂ ਵੀ ਬਾਦਲ ਸਾਹਿਬ ਨੇ ਕਿਹਾ ਸੀ ਲੋਕ ਸਭਾ ਦੇ ਕਿ ਪਾਣੀ ਦਾ ਬੁਲਬੁਲਾ ਹੈ। ਇਹ ਲੋਕ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਆ ਤੇ ਉਹਦਾ ਕੋਈ ਫਰਕ ਨਹੀਂ ਪੈਂਦਾ। ਪਾਰਟੀ ਵੀ ਬਹੁਤ ਮਜ਼ਬੂਤ ਹੈ ਤੇ ਇਹਨਾਂ ਨੂੰ ਡਰਨਾ ਚਾਹੀਦਾ। ਸਾਡੇ ਤੋਂ ਨਾ ਡਰਨ, ਇਹ ਪੰਜਾਬ ਦੇ ਲੋਕਾਂ ਤੋਂ ਡਰਨ। ਪੰਜਾਬ ਦੇ ਲੋਕਾਂ ਤੋਂ ਜੇ ਡਰੇ ਹੁੰਦੇ ਨਾ, ਤੇ ਫਿਰ ਇਹਨਾਂ ਨੂੰ ਇਲੈਕਸ਼ਨਾਂ ਤੋਂ ਡਰਨ ਦੀ ਤੇ ਆਮ ਆਦਮੀ ਪਾਰਟੀ ਤੋਂ ਡਰਨ ਦੀ ਲੋੜ ਨਹੀਂ ਸੀ। ਬਾਕੀ ਸਾਨੂੰ ਇੱਕ ਗੱਲ ਜ਼ਰੂਰ ਹੈ, ਇੱਕ ਗੱਲ ਦਾ ਡਰ ਸਾਨੂੰ ਜ਼ਰੂਰ ਹੈ ਕਿ ਸਟੇਟ ਦੀ ਦੁਰਵਰਤੋਂ ਕੀਤੀ ਜਾਏਗੀ ਜਿਮਨੀ ਚੋਣਾਂ ਦੇ ਅੰਦਰ, ਪਰ ਫਿਰ ਵੀ ਸਾਨੂੰ ਆਸ ਹੈ ਕਿ ਉਹ ਇਹਨਾਂ ਨੂੰ ਦੱਸਣਗੇ ਕਿ ਪਾਣੀ ਦਾ ਬੁਲਬੁਲਾ ਨਹੀਂ, ਇਹ ਬਹੁਤ ਵੱਡਾ ਤੂਫਾਨ ਹੈ।
ਜੀ ਜਰਨੈਲ ਜੀ, ਇਸ ਦੇ ਨਾਲ ਹੀ ਦੋ ਸੀਟਾਂ, ਵਿਧਾਨ ਸਭਾ ਸੀਟਾਂ ਖਾਲੀ ਹੋ ਚੁੱਕੀਆਂ ਨੇ, ਜ਼ਿਮਨੀ ਚੋਣਾਂ ਹੋਣ ਵਾਲੀ ਹੈ। ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਇਹਨਾਂ ਦੋਨਾਂ ਸੀਟਾਂ ਤੇ ਖੜੇ ਕੀਤੇ ਜਾਣਗੇ?
ਇਸ ਬਾਰੇ ਅਸੀਂ ਬਾਈ ਤਰੀਕ ਨੂੰ ਸਟੇਟ ਐਗਜ਼ੀਕਿਊਟਿਵ ਦੀ ਮੀਟਿੰਗ ਹੈ ਸਾਡੀ, ਉਹਦੇ 'ਚ ਫੈਸਲਾ ਕਰਾਂਗੇ।